ਕੱਲ੍ਹ ਬੀਤੀ ਰਾਤ ਨੀਅਰ ਅਬਾਊਟ ਸਾਢੇ ਗਿਆਰਾਂ ਵਜੇ ਦੇ ਆਸ-ਪਾਸ ਮੇਰੀ ਦੁਕਾਨ ਤੇ ਇੱਕ ਬੰਦਾ ਆਇਆ, ਜੋ ਕਿ ਇੱਕ ਬੁਲਟ ਤੇ ਸਵਾਰ ਸੀ ਅਤੇ ਉਹਨੇ ਪੁਲਿਸ ਮੁਲਾਜ਼ਮ ਦੀ ਇੱਕ ਵਰਦੀ ਪਾਈ ਹੋਈ ਸੀ। ਇਹ ਚੀਜ਼ ਨੂੰ ਆਇਡੈਂਟੀਫਾਈ ਕਰਨਾ ਮੇਰੇ ਲਈ ਥੋੜ੍ਹਾ ਡਿਫੀਕਲਟ ਸੀ ਉਸ ਟਾਈਮ 'ਤੇ ਕਿ ਉਹ ਬੰਦਾ ਵਾਕਈ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ, ਕਿਉਂਕਿ ਨਾ ਉਹਦੇ ਇੱਥੇ ਨੇਮ ਬੈਜ ਲੱਗਾ ਹੈ ਉਹਦਾ ਆਪਣਾ, ਨਾ ਕੋਈ ਵੀ ਇਹ ਡਿਊਟੀ ਦੇ ਜਿਹੜੇ ਟੈਗਸ ਲੱਗੇ ਹੁੰਦੇ, ਨਾ ਉਹ ਲੱਗੇ ਹੋਏ ਸੀ, ਨਾ ਉਹਨੇ ਬੈਲਟ ਲਾਈ ਸੀ ਦੂਸਰੀ ਪੁਲਿਸ ਦੀ, ਉਹ ਤੋਂ ਸਪੋਰਟ ਸ਼ੂਜ਼ ਪਾਏ ਸੀ ਉਹਨੇ। ਉਹਨੇ ਆ ਕੇ ਮੈਨੂੰ ਸਿਰਫ ਇੱਕੋ ਚੀਜ਼ ਕਹੀ, ਵੀਡੀਓ ਸੁਣੋ ਧਿਆਨ ਨਾਲ, ਨਾਕੇ ਤੋਂ ਆਇਆ, ਇੱਥੋਂ ਨਾਕੇ ਤੋਂ ਪਾਣੀ ਦੀ ਬੋਤਲਾਂ ਦੇਈਂ ਦੋ।
ਅੱਗੇ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਜਾਂ ਪਹਿਲੀ ਵਾਰੀ ਆਇਆ ਸੀ?
ਨਹੀਂ, ਮੈਂ ਮੇਰੇ ਦੁਕਾਨ, ਮੇਰੇ ਸਟੋਰ ਤੇ ਪਹਿਲੀ ਵਾਰੀ ਆਇਆ ਇੱਥੇ ਅੰਮ੍ਰਿਤਸਰ ਦੇ ਵਿੱਚ ਖਜ਼ਾਨੇ ਗੇਟ ਤੇ। ਚੌਵੀ ਬਾਈ ਸੱਤ ਸਟੋਰ ਖੁੱਲ੍ਹਾ ਹੁੰਦਾ ਮੇਰਾ ਅੰਮ੍ਰਿਤਸਰ ਦੇ ਵਿੱਚ। ਪਹਿਲੀ ਵਾਰ ਆਇਆ ਮੇਰੇ ਕੋਲ ਅਤੇ ਉਹਨੇ ਆ ਕੇ ਇਹੀ ਚੀਜ਼ ਕਹੀ ਹੈ ਕਿ ਦੋ ਪਾਣੀ ਦੀ ਬੋਤਲਾਂ ਦੇਈਂ ਵਧੀਆ ਵਾਲੀਆਂ। ਮੈਂ ਬੋਟਲ ਦਿੱਤੀਆਂ ਉਹਨੂੰ, ਜਦ ਪੈਸੇ ਮੰਗੇ ਉਹਦੇ ਕੋਲ, ਉਹ ਕਹਿੰਦਾ ਮੈਂ ਨਾਕੇ ਤੋਂ ਆਇਆ, ਨਾਕੇ ਤੋਂ ਪੀਸੀਆਰ ਤੋਂ ਭੇਜਿਆ ਨਿਰਵੈਰ ਨੇ। ਤੇ ਜਦ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਿਰਵੈਰ ਨਾਲ ਗੱਲ ਕਰਾਓ ਮੇਰੀ, ਤੇ ਉਹਦੇ ਫੇਸ ਦੇ ਜਿਹੜੇ ਐਕਸਪ੍ਰੈਸ਼ਨ ਸੀ ਉਹ ਚੇਂਜ ਹੋਣ ਲੱਗ ਪਏ ਕਿ ਨਿਰਵੈਰ ਨਾਲ ਮੈਂ ਗੱਲ ਕਿੱਦਾਂ ਕਰਾਵਾਂ, ਜੇ ਕੋਈ ਨਿਰਵੈਰ ਹੋਵੇ ਜਾਂ ਉਹ ਹੋ ਸਕਦਾ ਉਹ ਫੇਕ ਆਫੀਸਰ ਹੋਵੇ ਕੋਈ ਉੱਥੇ, ਠੀਕ ਹੈ, ਜਿਹਦਾ ਉਹਨੇ ਨਾਮ ਲਿੱਤਾ। ਇਹ ਚੀਜ਼ ਦੀ ਮੇ- ਮੇਰੀ ਐਸਐਚਓ ਡੀ ਡਿਵੀਜ਼ਨ ਨਾਲ ਗੱਲ ਹੋਈ ਏ ਰਾਤੀ, ਉਹ ਜਲਦੀ ਮਤਲਬ ਇਹ ਚੀਜ਼ ਦੇ ਬਾਰੇ ਆਇਡੈਂਟੀਫਿਕੇਸ਼ਨ ਕਰਨਗੇ ਬੰਦੇ ਦੀ, ਇਹ ਕੌਣ ਸੀ ਜੋ ਕਿ ਇੱਕ ਪੁਲਿਸ ਦਾ ਨਾਮ ਲੈ ਕੇ ਲੋਕਾਂ ਨੂੰ ਕਹਿ ਰਿਹਾ ਕਿ ਮੈਂ ਸਮਾਨ ਇੱਕ ਦੁਕਾਨਦਾਰਾਂ ਕੋਲ ਇਕੱਠਾ ਕਰ ਰਿਹਾ। ਉਸ ਤੋਂ ਇਲਾਵਾ ਜਦ ਮੈਂ ਉਹਨੂੰ ਮਨਾ ਕਰਤਾ, ਉਸ ਤੋਂ ਬਾਅਦ ਉਹਨੇ ਮੈਨੂੰ ਕਹਿੰਦਾ ਜਾਣ ਲੱਗਾ, ਚਲੋ ਇੱਕ ਬ੍ਰੈਡ ਦੇ ਦੇ, ਸਵੇਰ ਦੀ ਡਿਊਟੀ ਤੇ ਗਏ ਆ, ਰੋਟੀ ਨਹੀਂ ਖਾਧੀ। ਮੇਰੇ ਵੱਲੋਂ ਉਹਨੂੰ ਇੱਕ ਬ੍ਰੈਡ ਦਿੱਤੀ ਗਈ, ਕਹਿੰਦਾ ਲਿਫਾਫੇ ਪਾ ਦੇ, ਨਾਲ ਹੀ ਕਹਿੰਦਾ ਇੱਕ ਬਿਸਕੁਟ ਦਾ ਪੈਕਟ ਵੀ ਦੇ ਦੇ। ਮਤਲਬ ਇੱਕ ਲਾਲਚੀ ਟਾਈਪ ਦਾ ਉਹ ਇਨਸਾਨ ਸੀ। ਉਹਦੀ ਛਵੀ ਤੋਂ ਇਹ ਚੀਜ਼ ਨਹੀਂ ਸੀ ਲੱਗ ਰਹੀ ਉਹ ਪੁਲਿਸ ਆਫੀਸਰ ਹੈ ਜਾਂ ਅੰਮ੍ਰਿਤਸਰ ਪੁਲਿਸ ਦਾ ਕੋਈ ਮੈਂਬਰ ਲੱਗ ਰਿਹਾ ਉਹ ਮੈਨੂੰ। ਫੋਟੋ ਮੈਂ ਤੁਹਾਨੂੰ ਦਿੱਤੀ, ਡਾਕੂਮੈਂਟਸ ਤੁਹਾਨੂੰ ਮੈਂ ਭੇਜ ਦਿੱਤੇ ਉਹਦੇ ਸਾਰੇ। ਤੇ ਇਸ ਦੇ ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਆਫੀਸਰ ਆਵੇ ਜਾਂ ਕੋਈ ਵੀ ਬੰਦਾ ਆਵੇ ਜੋ ਫ੍ਰੀ ਆਫ ਕਾਸਟ ਤੁਹਾਨੂੰ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕੋਈ ਡਿਮਾਂਡ ਕਰਦਾ ਜਾਂ ਪੈਸਿਆਂ ਦੀ ਡਿਮਾਂਡ ਕਰਦਾ, ਤੇ ਕਾਈਂਡਲੀ ਆਪਣੇ ਇਲਾਕੇ ਦੇ ਸੀਨੀਅਰ ਆਫੀਸਰ ਅਧਿਕਾਰੀਆਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰੋ। ਅਤੇ ਨਾਲ ਹੀ ਦੂਸਰੇ ਤਰਫ ਪਿਛਲੇ ਦਿਨੀਂ ਜਿਸ ਤਰ੍ਹਾਂ ਨਾਲੇ ਦੇ ਵਿੱਚ ਰਮਦਾਸ ਦੇ ਵਿੱਚ ਬਾੜ੍ਹ ਆਈ ਹੈ ਜਾਂ ਉੱਥੇ ਲੋਕਾਂ ਦਾ ਬਹੁਤ ਜ਼ਿਆਦਾ ਇੱਕ ਮਹਾਮਾਰੀ ਟਾਈਪ ਫੈਲੀ ਹੋਈ ਉੱਥੇ ਪਾਣੀ ਦੀ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਆਪਣੀ ਟੀਮ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਪ੍ਰੋਪਰ ਢੰਗ ਨਾਲ ਇੱਕ ਲੱਖ ਵੀਹ ਹਜ਼ਾਰ ਪਾਣੀ ਦੀ ਬੋਤਲਾਂ ਉਹਨਾਂ ਨੇ ਭੇਜੀਆਂ, ਉਸ ਤੋਂ ਇਲਾਵਾ ਦਵਾਈਆਂ ਭੇਜੀਆਂ, ਸਮੱਗਰੀਆਂ ਭੇਜੀਆਂ। ਗਰਾਊਂਡ ਲੈਵਲ ਤੇ ਕਮਿਸ਼ਨਰੇਟ ਪੁਲਿਸ ਦੀ ਟੀਮ ਕੰਮ ਕਰ ਰਹੀ ਹੈ। ਇਹੋ ਜਿਹੇ ਅਗਰ ਕੋਈ ਸੱਚੀ ਅਧਿਕਾਰੀ ਹੈ ਵੀ ਡਿਪਾਰਟਮੈਂਟ ਦੇ ਵਿੱਚ, ਤੇ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਤੁਰੰਤ ਐਕਸ਼ਨ ਲੈ ਕੇ ਡਿਸਮਿਸ ਕਰੋ, ਜੋ ਕਿ ਇੱਕ ਪੁਲਿਸ ਦੀ ਇੱਕ ਅੱਛੀ ਛਵੀ ਨੂੰ ਗਲਤ ਛਵੀ ਦੇ ਵਿੱਚ ਕਨਵਰਟ ਕਰ ਰਹੇ ਨੇ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ।
ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।